Great Punjab T V ਦੇਖ ਰਹੇ ਸਭੀ ਦਰਸ਼ਕਾਂ ਦਾ ਮੈਂ ਮਧੂ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਤੇ ਦਰਸ਼ਕੋ, ਜਿਸ ਚੀਜ਼ ਦਾ ਸਾਰੀ ਪਾਰਟੀਆਂ ਨੂੰ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਸੀ, ਉਹ ਘੜੀ ਵੀ ਆ ਚੁੱਕੀ ਹੈ। ਤੇ ਇਸ ਸਮੇਂ ਮੇਰੇ ਨਾਲ ਇੱਥੇ ਮੌਜੂਦ ਨੇ ਸੋ- ਮੇਰੇ ਸਹਿਯੋਗੀ ਸੋਨੀਆ ਜੀ, ਜਿਨ੍ਹਾਂ ਨਾਲ ਅਸੀਂ ਪੰਜਾਬ ਇਲੈਕਸ਼ਨਸ ਦੇ ਬਾਰੇ ਗੱਲਬਾਤ ਕਰਾਂਗੇ ਤੇ ਕਿਹੜੀ ਪਾਰਟੀ, ਕਿਹੜੇ ਹਲਕੇ ਤੋਂ ਕੌਣ ਜਿੱਤ ਰਿਹਾ ਹੈ, ਉਸ ਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਤੇ ਅਪਡੇਟਸ ਆ ਚੁੱਕੀਆਂ ਨੇ ਕਿ ਕਿਹਨੂੰ ਜਿੱਤ ਮਿਲੀ ਹੈ ਇਸ ਵਾਰ ਤੇ ਪੰਜਾਬ ਇਲੈਕਸ਼ਨ ਦੇ ਵਿੱਚ ਕਿਹੜਾ ਚੈਂਪੀਅਨ ਬਣਿਆ ਹੈ। ਤੇ ਜੀ ਹਾਂ, ਸਾਡੇ ਸਹਿਯੋਗੀ ਸੋਨੀਆ ਜੀ ਮੌਜੂਦ ਨੇ। ਤੇ ਸੋਨੀਆ ਜੀ, ਸਭ ਤੋਂ ਪਹਿਲਾਂ ਮੈਂ ਸਵਾਗਤ ਕਰਨਾ ਚਾਹੂੰਗੀ ਤੁਹਾਡਾ Great Punjab TV ਦੇ ਵਿੱਚ। ਤੇ ਤੁਸੀਂ ਦੱਸੋ, ਕਿਹੜੇ ਹਲਕੇ ਤੋਂ ਕੌਣ ਜਿੱਤਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਕਿਹਨੇ ਆਪਣੀ ਜਿੱਤ ਮਾਰੀ ਹੈ ਤੇ ਕੌਣ ਇਸ ਸਮੇਂ ਸਭ ਤੋਂ ਅੱਗੇ ਹੈ?
ਜੀ ਬਿਲਕੁਲ, ਹਰ ਕਿਸੇ ਨੂੰ ਜਿਹੜੀ ਹੈ ਬੇਸਬਰੀ ਨਾਲ ਇੰਤਜ਼ਾਰ ਸੀਗਾ ਇਸ ਵਾਰ ਦੀਆਂ ਜਿਹੜੀਆਂ ਚੋਣਾਂ ਨੂੰ ਲੈ ਕੇ। ਸੋ ਪੰਜਾਬ ਵਿੱਚ ਜੇ ਗੱਲ ਕਰੀਏ ਤਾਂ ਬਹੁਤ ਹੀ ਜ਼ਿਆਦਾ ਜਿਹੜੀ ਲੋਕਾਂ ਵਿੱਚ ਜਿਹੜੀ ਸੀਗੀ ਉਹ ਬਹੁਤ ਜ਼ਿਆਦਾ ਦਿਲਚਸਪੀ ਸੀਗੀ ਕਿ ਕਿਹੜੀ ਜਿਹੜੀ ਉਮੀਦਵਾਰ ਇਸ ਵਾਰ ਜਿੱਤੇਗਾ, ਕਿਹੜੇ ਹਲਕੇ ਚੋਂ ਕਿਹੜੀ ਪਾਰਟੀ ਜਿਹੜੀ ਉਹ ਜਿੱਤ ਜਿਹੜੀ ਹਾਸਿਲ ਕਰੇਗੀ। ਤੇ ਆਪਾਂ ਗੱਲਬਾਤ ਕਰਾਂਗੇ ਹਰ ਇੱਕ ਹਲਕੇ ਦੀ, ਕਿਹੜੇ ਹਲਕੇ ਤੋਂ ਕਿਹੜਾ ਉਮੀਦਵਾਰ ਜਿਹੜਾ ਜਿੱਤ ਜਿੱਤ ਦੀ ਹਾਸਿਲ ਕੀਤੀ।
ਤਾਂ ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਪੰਜਾਬ ਦੀ।
ਜੀ ਬਿਲਕੁਲ,
ਪੰਜਾਬ ਤੋਂ ਅੰਮ੍ਰਿਤਸਰ ਦੀ ਗੱਲ ਕਰਾਂਗੇ, ਅੰਮ੍ਰਿਤਸਰ ਦੇ ਕਿਹੜੇ ਹਲਕੇ ਤੋਂ ਕੌਣ ਜਿੱਤਿਆ ਹੈ?
ਜੀ, ਪੰਜਾਬ ਦੇ ਸਭ ਤੋਂ ਪਹਿਲਾਂ ਜਿਹੜਾ ਅੰਮ੍ਰਿਤਸਰ ਦੀ ਗੱਲ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਜਿਹੜੇ gurjeetsinghaujala, ਜਿਹੜੇ ਕਾਂਗਰਸ ਦੇ ਉਮੀਦਵਾਰ ਸੀਗੇ, ਉਹਨਾਂ ਨੇ ਜਿਹੜੀ ਜਿਹੜੀ ਜਿੱਤ ਹਾਸਿਲ ਕੀਤੀ ਹੈ। ਕੁਲਦੀਪ ਸਿੰਘ ਧਾਲੀਵਾਲ ਦੇ ਜਿਹੜੇ ਨੇ ਬਿਲਕੁਲ ਉਹਨਾਂ ਤੋਂ ਉਹਨਾਂ ਨੇ ਜਿਹੜੀਆਂ ਜਿਹੜੀਆਂ ਸੀਟਾਂ ਜਿੱਤੀਆਂ ਨੇ। ਸੋ ਅੰਮ੍ਰਿਤਸਰ ਤੋਂ ਜਿਹੜੀ ਉਹਨਾਂ ਨੇ ਵੱਡੀ ਜਿਹੜੀ ਜਿੱਤ ਹਾਸਿਲ ਕੀਤੀ ਹੈ। ਗੱਲ ਕਰੀਏ ਖਡੂਰ ਸਾਹਿਬ ਦੀ, ਖਡੂਰ ਸਾਹਿਬ ਤੋਂ ਅੰਮ੍ਰਿਤ ਜਿਹੜੀ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਸੀਗੇ, ਉਹਨਾਂ ਨੇ ਜਿਹੜੀ ਹੈ ਜਿਹੜੀ ਜਿੱਤ ਹਾਸਿਲ ਕੀਤੀ ਹੈ, ਜੋ ਕਿ ਜਿਹੜੇ ਸਾਨੂੰ ਪਤਾ ਕਿ
ਜੋ ਕਿ ਬਹੁਤ ਵੱਡੀ ਗੱਲ ਹੈ, ਆਜ਼ਾਦ ਕੈਂਡੀਡੇਟ ਸੀਗੇ।
ਬਿਲਕੁਲ, ਆਜ਼ਾਦ ਕੈਂਡੀਡੇਟ ਸੀਗੇ ਜਿਨ੍ਹਾਂ ਨੇ ਖਡੂਰ ਸਾਹਿਬ ਤੋਂ ਜਿਹੜੀ ਹੈ ਇਸ ਵਾਰ ਪਹਿਲੀ ਵਾਰ ਜਿਹੜੀਆਂ ਚੋਣਾਂ ਲੜੀਆਂ ਸੀਗੀਆਂ ਤੇ ਪਹਿਲੀ ਵਾਰ ਹੀ ਉਹਨਾਂ ਨੇ ਜਿੱਤ ਹਾਸਿਲ ਕੀਤੀ ਹੈ। ਗੱਲ ਕਰੀਏ ਫਤਿਹ ਫਤਿਹਗੜ੍ਹ ਸਾਹਿਬ ਦੀ ਤਾਂ ਡਾਕਟਰ ਅਮਰ ਸਿੰਘ ਜਿਹੜੇ ਉਹਨਾਂ ਨੇ ਜਿਹੜੀ ਇਹ ਜਿੱਤ ਹਾਸਿਲ ਕੀਤੀ ਹੈ, ਜੋ ਕਿ ਕਾਂਗਰਸ ਦੇ ਉਮੀਦਵਾਰ ਸੀਗੇ। ਸੋ ਇਹ ਵੱਡੀ ਜਿਹੜੀ ਉਹਨਾਂ ਨੇ ਜਿਹੜੀ ਵੱਡੀ ਅਪਡੇਟ ਆ ਰਹੀ ਹੈ ਕਿ ਇਹਨਾਂ ਸਾਰਿਆਂ ਨੇ ਜਿਹੜੀ ਹੈ ਇਸ ਵਾਰ ਦੀ ਜਿੱਤ ਨੂੰ ਹਾਸਿਲ ਕੀਤਾ ਹੈ। ਗੱਲ ਕਰਦੇ ਹਾਂ ਜਲੰਧਰ ਦੀ। ਜਲੰਧਰ ਦੀਆਂ ਜਿਹੜੀਆਂ ਚੋਣਾਂ ਕਾਫੀ ਦਿਲਚਸਪ ਸੀਗੀਆਂ, ਸਾਰੀਆਂ ਲੋਕ ਜਿਹੜੇ ਸੀਗੇ ਉਹ ਕਾਫੀ ਜ਼ਿਆਦਾ ਕਰੇਜ਼ ਸੀਗੇ ਕਿ ਕਿਹੜਾ ਉਮੀਦਵਾਰ ਇਸ ਵਾਰ ਜਿੱਤੇਗਾ। ਤੇ ਉੱਥੋਂ ਜਿਹੜੀ ਹੈ ਚਰਨਜੀਤ ਸਿੰਘ ਜਿਹੜੇ ਚੰਨੀ ਨੇ ਜਿਹੜਾ ਉਮੀਦਵਾਰ ਜਿਹੜੀ ਉਹਨਾਂ ਨੇ ਆਪਣੀ ਜਿਹੜੀ ਹੈ ਇਸ ਵਾਰੀ ਜਿੱਤ ਨੂੰ ਹਾਸਿਲ ਕੀਤਾ ਹੈ, ਜੋ ਕਿ ਕਾਂਗਰਸ ਦੇ ਹੀ ਉਮੀਦਵਾਰ ਸੀਗੇ। ਸੋ ਕਾਂਗਰਸ ਨੇ ਉੱਥੋਂ ਜਿਹੜੀ ਹੈ ਜਿੱਤ ਹਾਸਿਲ ਕੀਤੀ ਹੈ। ਬੜਾ ਵੱਡਾ ਜਿਹੜਾ ਕੰਪੀਟੀਸ਼ਨ ਸੀਗਾ ਸੁਸ਼ੀਲ ਕੁਮਾਰ ਰਿੰਕੂ ਤੇ ਚੰਨੀ ਵਿੱਚ, ਜੋ ਕਿ ਚੰਨੀ ਜੀ ਨੇ ਬਿਲਕੁਲ ਜਿਹੜੀ ਆਪਣੀਆਂ ਜਿਹੜੀਆਂ ਵੋਟਾਂ ਨਾਲ ਇੱਕ ਲੱਖ ਕਮ ਸੇ ਕਮ ਜਿਹੜੇ ਉਹਨਾਂ ਦੇ ਵੋਟਾਂ ਨਾਲ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ। ਸੋ ਆਪਾਂ ਇਸ ਦੇ ਨਾਲ ਹੀ ਹੋਰ ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਸੰਗਰੂਰ ਦੀ। ਸੋ ਸੰਗਰੂਰ ਤੋਂ ਜਿਹੜੇ ਸੀਗੇ ਗੁਰਮੀਤ ਸਿੰਘ, ਜਿਨ੍ਹਾਂ ਨੇ ਗੁਰਮੀਤ ਸਿੰਘ ਮੀਤ, ਜਿਨ੍ਹਾਂ ਨੇ ਜਿਹੜੀ ਇਸ ਵਾਰ ਦੀ ਜਿਹੜੀਆਂ ਵਾ ਚੋਣਾਂ 'ਚ ਆਪਣੀ ਬਾਜੀ ਮਾਰੀ ਹੈ। ਸੋ ਗੱਲ ਕਰਦੇ ਹਾਂ ਬਠਿੰਡੇ ਦੀ। ਬਠਿੰਡੇ ਤੋਂ ਸਾਨੂੰ ਸਭ ਨੂੰ ਪਤਾ ਹੈ ਇਸ ਵਾਰ ਜਿਹੜੇ ਕਹਿ ਰਹੇ ਸੀਗੇ ਸੀਐਮ ਸਾਹਿਬ ਭਗਵੰਤ ਮਾਨ ਜੀ ਕਹਿ ਰਹੇ ਸੀਗੇ ਕਿ ਇਸ ਵਾਰ ਜਿਹੜੀ ਹੈ ਆਮ ਆਦਮੀ ਪਾਰਟੀ ਜਿੱਤੇਗੀ, ਬਟ ਜਿਹੜੀ ਇੱਥੇ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਵੇਖਣ ਨੂੰ ਮਿਲਦੀ ਹੈ। ਹਰਸਿਮਰਤ ਕੌਰ ਬਾਦਲ ਜਿਹੜੇ ਇੱਥੋਂ ਨੇ, ਜਿਹੜੀ ਉਹਨਾਂ ਨੇ ਜਿਹੜੀਆਂ ਇੱਥੋਂ ਸੀਟਾਂ ਜਿਹੜੀਆਂ ਜਿੱਤੀਆਂ ਨੇ। ਅਗਲੀ ਗੱਲ ਕਰਦੇ ਹਾਂ ਅਨੰਦਪੁਰ ਸਾਹਿਬ ਦੀ, ਤੇ ਅਨੰਦਪੁਰ ਸਾਹਿਬ ਤੋਂ ਮਲਵਿੰਦਰ ਸਿੰਘ ਜਿਹੜੀ ਹੈ ਆਮ ਆਦਮੀ ਪਾਰਟੀ ਦੇ ਨੇ, ਉਹਨਾਂ ਨੇ ਜਿਹੜੀ ਇਸ ਵਾਰ ਬਾਜੀ ਮਾਰੀ ਹੈ। ਸੋ ਉਹਨਾਂ ਨੇ ਜਿਹੜਾ ਵਿਜੇ ਵਿਜਿੰਦਰ ਸਿੰਘ ਜੀ ਨੂੰ, ਉਹਨਾਂ ਨੂੰ ਜਿਹੜੀ ਹਾਰ ਜਿਹੜੀ ਦੇਖਣ ਨੂੰ ਮਿਲੀ ਹੈ, ਜੋ ਕਿ ਬਹੁਤ ਹੀ ਵੱਡੇ ਕੈਂਡੀਡੇਟ ਸੀਗੇ। ਇਸ ਵਾਰ ਲੱਗ ਰਿਹਾ ਸੀ ਕਿ ਉਹਨਾਂ ਨੂੰ ਸੀਟਾਂ ਮਿਲਣਗੀਆਂ, ਬਟ ਜਿਹੜੇ ਮਲਵਿੰਦਰ ਸਿੰਘ ਉਹਨਾਂ ਨੇ ਜਿਹੜੀ ਇਸ ਵਾਰ ਉੱਥੋਂ ਦੀ ਬਾਜੀ ਮਾਰੀ ਹੈ। ਗੱਲ ਕਰਦੇ ਹਾਂ ਫਰੀਦਕੋਟ ਦੀ। ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਜਿਹੜੇ ਨੇ, ਉਹਨਾਂ ਨੇ ਜਿਹੜੀ ਇਸ ਵਾਰ ਦੀ ਇਹ ਚੋਣਾਂ ਜਿੱਤੀਆਂ। ਇਹ ਵੀ ਜਿਹੜੇ ਸੀਗੇ ਆਜ਼ਾਦ ਉਮੀਦਵਾਰ ਸੀਗੇ। ਸੋ ਬਹੁਤ ਹੀ ਵੱਡੀ ਗੱਲ ਹੁੰਦੀ ਹੈ ਕਿ ਆਜ਼ਾਦ ਉਮੀਦਵਾਰ ਜਿਹੜੇ ਆ ਜਿੱਤ ਪ੍ਰਾਪਤ ਕਰਨ, ਕਿਉਂਕਿ ਇਹਨਾਂ ਨੇ ਵੀ ਜਿਹੜੀ ਹੈ ਸਿਆਸੀ ਵਿੱਚ ਪਹਿਲੀ ਵਾਰੀ ਜਿਹੜਾ ਆਪਣਾ ਕਦਮ ਰੱਖਿਆ ਸੀ, ਇਹਨਾਂ ਨੇ ਵੀ ਬਹੁਤ ਵੱਡੀ ਜਿਹੜੀ ਇੱਕ ਜਿੱਤ ਹਾਸਿਲ ਕੀਤੀ ਹੈ। ਫਿਰੋਜ਼ਪੁਰ ਦੀ ਗੱਲ ਕਰਦੇ ਹਾਂ ਤੇ ਫਿਰੋਜ਼ਪੁਰ ਤੋਂ ਜਿਹੜੇ ਨੇ ਹਰ ਇੱਕ ਉਮੀਦਵਾਰ ਜਿਹੜਾ ਵਾ ਬਹੁਤ ਜ਼ਿਆਦਾ ਦਿਲਚਸਪ ਵੇਖਣ ਨੂੰ ਮਿਲਿਆ। ਇਸ ਵਾਰ ਦੀਆਂ ਜਿਹੜੀਆਂ ਸਿਆਸੀ ਜਿਹੜੀਆਂ ਵਾ ਕਹਿ ਸਕਦੇ ਹਾਂ ਲੋਕਾਂ ਵਿੱਚ ਵੀ ਬਹੁਤ ਜ਼ਿਆਦਾ ਜਿਹੜਾ ਕਰੇਜ਼ ਸੀਗਾ ਕਿ ਕੌਣ ਜਿੱਤੇਗਾ।
ਤਾਂ ਗੱਲ ਕਰਦੇ ਹਾਂ ਅਸੀਂ ਹੋਰ ਵੀ ਹਲਕਿਆਂ ਦੀ, ਜਿਵੇਂ ਕਿ ਗੁਰਦਾਸਪੁਰ, ਹੁਸ਼ਿਆਰਪੁਰ, ਲੁਧਿਆਣਾ ਤੇ ਪਟਿਆਲਾ ਤੇ ਫਿਰੋਜ਼ਪੁਰ ਦੀ ਗੱਲ ਕਰਦੇ ਹਾਂ, ਤੇ ਉਹਨਾਂ ਦੇ ਵਿੱਚ ਕਿਹੜੇ ਕੈਂਡੀਡੇਟ ਜਿੱਤੇ ਨੇ?
ਜੀ ਬਿਲਕੁਲ ਜੀ ਬਿਲਕੁਲ, ਜੇ ਆਪਾਂ ਗੱਲ ਕਰੀਏ ਫਿਰੋਜ਼ਪੁਰ ਦੀ ਤੇ ਸਭ ਤੋਂ ਪਹਿਲਾਂ ਸ਼ੇਰ ਸਿੰਘ ਜੀ ਨੇ ਇਸ ਵਾਰੀ ਆਪਣੀ ਬਾਜੀ ਉੱਥੋਂ ਦੀ ਮਾਰੀ ਹੈ। ਸੋ ਜੋ ਕਿ ਕਾਂਗਰਸ ਦੇ ਸੀਗੇ, ਸੋ ਇੰਡੀਅਨ ਨੈਸ਼ਨਲ ਕਾਂਗਰਸ ਤੋਂ ਉਹਨਾਂ ਨੇ ਜਿਹੜੀ ਬਾਜੀ ਮਾਰੀ ਹੈ। ਗੁਰਦਾਸਪੁਰ ਦੀ ਗੱਲ ਕਰੀਏ ਤਾਂ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਨੇ, ਉਹਨਾਂ ਨੇ ਆਪਣੀ ਬਾਜੀ ਮਾਰੀ ਹੈ, ਜੋ ਕਿ ਕਾਂਗਰਸ ਦੇ ਹੀ ਜਿਹੜੇ ਕੈਂਡੀਡੇਟ ਸੀਗੇ। ਉਹਨਾਂ ਨੇ ਜਿਹੜੇ ਦਿਨੇਸ਼ ਸਿੰਘ ਬੱਬੂ ਨੂੰ ਜਿਹੜਾ ਵਾ, ਜੋ ਕਿ ਭਾਰਤੀ ਜਨਤਾ ਪਾਰਟੀ ਨੂੰ, ਉਹਨਾਂ ਨੂੰ ਪਿੱਛੇ ਛੱਡ ਕੇ ਆਪਣੀ ਜਿਹੜੀ ਇਸ ਵਾਰ ਦੀ ਬਾਜੀ ਮਾਰੀ ਹੈ। ਹੁਸ਼ਿਆਰਪੁਰ ਦੀ ਗੱਲ ਕਰੀਏ ਤੇ ਹੁਸ਼ਿਆਰਪੁਰ ਵਿੱਚ ਵੇਖਿਆ ਗਿਆ ਹੈ ਕਿ ਇਸ ਵਾਰ ਡਾਕਟਰ ਰਾਜਕੁਮਾਰ ਜੀ ਨੇ ਆਪਣੀ ਜਿਹੜੀ ਹੈ ਇਸ ਵਾਰ ਜਿਹੜੀ ਪਾਰਟੀ ਨੂੰ ਜਿਹੜਾ ਜਿਤਾਇਆ ਹੈ ਅਤੇ ਬਹੁਤ ਹੀ ਦਿਲਚਸਪ ਰਹੇ ਇਸ ਵਾਰ ਦੇ ਜਿਹੜੇ ਪੰਜਾਬ ਦੇ, ਖਾਸ ਕਰਕੇ ਜਦ ਆਪਾਂ ਗੱਲ ਕਰਦੇ ਹਾਂ ਹਰ ਇੱਕ ਹਲਕੇ ਦੀ, ਤੇ ਹਰ ਇੱਕ ਹਲਕੇ ਵਿੱਚ ਜਿਹੜੇ ਨੇ ਇਸ ਵਾਰ ਦੀਆਂ ਜਿਹੜੀਆਂ ਇਲੈਕਸ਼ਨਸ ਬਹੁਤ ਹੀ ਵਧੀਆ ਰਹੀਆਂ, ਬਹੁਤ ਹੀ ਦਿਲਚਸਪ ਰਹੀਆਂ। ਜੇ ਆਪਾਂ ਗੱਲ ਕਰੀਏ ਲੁਧਿਆਣੇ ਜ਼ਿਲ੍ਹੇ ਦੀ ਤੇ ਬਹੁਤ ਜ਼ਿਆਦਾ ਦਿਲਚਸਪ ਵੇਖਣ ਨੂੰ ਮਿਲੇ ਉੱਥੋਂ ਦੇ ਜਿਹੜੇ ਇਸ ਵਾਰ ਦੇ ਜਿਹੜੇ ਚੋਣਾਂ, ਜਿੱਦਾਂ ਕਿ ਕਿਹਾ ਜਾ ਰਿਹਾ ਸੀ ਰਵਨੀਤ ਸਿੰਘ ਜਿਹੜੇ ਬਿੱਟੂ ਇਸ ਵਾਰ ਉੱਥੋਂ ਦੀ ਜਿੱਤਣਗੇ, ਬਟ ਜਿਹੜੇ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਉਹਨਾਂ ਦੇ ਬਿਲਕੁਲ ਆਪੋਜ਼ਿਟ ਖੜੇ ਸੀ, ਤਾਂ ਹਾਂ ਆਪਾਂ ਕਹਿ ਸਕਦੇ ਹਾਂ ਕਿ ਕਾਂਗਰਸ ਨੇ ਇਸ ਵਾਰ ਉੱਥੋਂ ਵੀ ਬਾਜੀ ਮਾਰੀ। ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਇਸ ਵਾਰ ਉੱਥੋਂ ਜਿੱਤ ਕੇ ਆਪਣਾ ਜਿਹੜਾ ਵਾ ਨਾਮ ਵੀ ਬਣਾਇਆ ਅਤੇ ਲੋਕਾਂ ਨੂੰ ਇੱਕ ਉਮੀਦ ਵੀ ਜਗਾਈ ਕਿ ਹਾਂ ਇਸ ਵਾਰ ਉੱਥੋਂ ਦੇ ਕੰਮ ਜਿਹੜੇ ਹੋਰ ਵੀ ਵਧੀਆ ਤਰ੍ਹਾਂ ਕੀਤੇ ਜਾਣਗੇ। ਪਟਿਆਲਾ ਦੀ ਗੱਲ ਕਰੀਏ ਤਾਂ ਡਾਕਟਰ ਧਰਮਵੀਰ ਸਿੰਘ ਜਿਹੜੇ ਗਾਂਧੀ ਜਿਹੜੇ ਇਹਨਾਂ ਨੇ ਆਪਣੀ ਜਿਹੜੀ ਇਸ ਵਾਰ ਇੱਥੋਂ ਬਾਜੀ ਮਾਰੀ, ਜੋ ਕਿ ਕਾਂਗਰਸ ਪਾਰਟੀ ਦੇ ਹੀ ਸੀਗੇ, ਇਹਨਾਂ ਨੇ ਜਿਹੜੀ ਉੱਥੋਂ ਜਿੱਤ ਕੇ ਆਪਣੀ ਜਿਹੜੀ ਹੈ ਜਿਹੜੀ ਆਪਣੀ ਲੋਕਾਂ ਪ੍ਰਤੀ ਉਹ ਉਹਨਾਂ ਲਈ ਇੱਕ ਸੋਚ ਬਣਾਈ ਕਿ ਹਾਂ ਇੱਕ ਇਸ ਵਾਰ ਜਿਹੜੀ ਹੈ ਕੁਝ ਬਦਲਾਵ ਲੈ ਕੇ ਆਏ ਜਾਣਗੇ, ਇਸ ਵਾਰ ਕੁਝ ਚੰਗੇ ਬਦਲਾਵ ਲੈ ਕੇ ਆਏ ਜਾਣਗੇ। ਸੋ ਸਾਰੇ ਹੀ ਰਿਜ਼ਲਟ ਤੁਹਾਡੇ ਸਾਹਮਣੇ ਨੇ ਕਿ ਇਸ ਵਾਰ ਕੌਣ ਜਿਹੜਾ ਹੈ ਕਿੱਥੇ ਕਿਹੜੇ ਹਲਕੇ 'ਚ ਕੌਣ ਜਿਹੜਾ ਵਾ ਜਿੱਤਿਆ। ਸੋ ਇਸ ਵਾਰ ਜਿਹੜੀ ਹੈ ਬਹੁਤ ਬੇਸਬਰੀ ਨਾਲ ਇੰਤਜ਼ਾਰ ਸੀਗਾ ਹਰ ਇੱਕ ਅ, ਇਨਸਾਨ ਨੂੰ, ਹਰ ਇੱਕ ਪਾਰਟੀ ਨੂੰ ਕਿ ਕਿਹੜਾ ਜਿੱਤੇਗਾ। ਸੋ ਤੁਹਾਡੇ ਸਾਹਮਣੇ ਜਿਹੜੇ ਰਿਜ਼ਲਟ ਆ ਚੁੱਕੇ ਨੇ।
ਤਾਂ ਤੁਸੀਂ ਸੁਣਿਆ, ਇਸ ਵਾਰ ਦੇ ਜੋ ਵੀ ਰਿਜ਼ਲਟ, ਜੋ ਵੀ ਨਤੀਜੇ ਆਏ, ਸਾਰਿਆਂ ਨੂੰ ਬਹੁਤ ਹੀ ਐਕਸਾਈਟਮੈਂਟ ਸੀਗੀ ਤੇ ਉਹ ਵੀ ਟਾਈਮ ਆ ਚੁੱਕਿਆ ਹੈ। ਤੇ ਜਿਵੇਂ ਸੀਐਮ ਭਗਵੰਤ ਮਾਨ ਨੇ ਕਿਹਾ ਸੀਗਾ ਕਿ ਇਸ ਵਾਰ ਤੇਰਾਂ ਜ਼ੀਰੋ ਕਰਾਂਗੇ, ਪਰ ਉਹ ਦਿਖਦਾ ਹੋਇਆ ਨਜ਼ਰ ਨਹੀਂ ਆ ਰਿਹਾ। ਤੇ ਤੁਸੀਂ ਆਪਣੇ ਕਮੈਂਟ ਬਾਕਸ ਵਿੱਚ ਦੱਸੋ ਕਿਹਦੇ ਜਿੱਤਣ ਤੇ ਤੁਹਾਨੂੰ ਖੁਸ਼ੀ ਹੋਈ ਹੈ। ਤੇ ਇਸੇ ਦੇ ਨਾਲ ਹੀ ਮੈਂ ਮਧੂ ਮਿਸ਼ਰਾ, ਕੈਮਰਾਮੈਨ ਅਰਸ਼ਦੀਪ ਦੇ ਨਾਲ, Great Punjab TV ਅੰਮ੍ਰਿਤਸਰ।